ਚੜ੍ਹਦੀ ਕਲਾ ਰੱਖੇ ਮਹਾਰਾਜ ਤੁਹਾਡੀ ਪਰਮਾਤਮਾ।
ਆਹ ਯਾਤਰਾ ਕਰਾ ਰਹੇ ਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੈਨੂੰ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਪ੍ਰਮਾਤਮਾ।
ਤੁਸੀਂ ਜਿੱਤਦੇ ਹੀ ਰਹੋ, ਐਵੇਂ ਜਿਵੇਂ ਜਿੱਤੀ ਜਾਓ।
ਜਿਹੜੇ ਤੁਸੀਂ ਕੰਮ ਕਰ ਰਹੇ ਹੋ, ਬਹੁਤ ਬਹੁਤ ਪੁੰਨ ਦੇ ਕਰਮ ਨੇ ਇਹ ਯਾਤਰਾ।
ਤੁਹਾਡੇ ਰਾਹ 'ਚ ਜਾਂਦੇ ਨਹੀਂ ਹੁਣ।
ਹੱਥ ਬੰਨਣੇ ਨਹੀਂ, ਇੱਥੇ ਰੱਖੋ ਸਿਰ ਤੇ।
ਲੈ ਲੈ ਲੈ, ਲਓ ਜੀ, ਲਓ ਲਓ ਪ੍ਰਮਾਤਮਾ।
ਜਿਉਂਦੇ ਰਹੋ।
ਮੈਂ ਅੱਜ ਜੋ ਵੀ ਹਾਂ, ਸਭ ਕਿਰਪਾ ਤੇਰੀ। ਹਾਏ ਇੰਨੀ ਕਿੱਥੇ ਔਕਾਤ ਸੀ ਮੇਰੀ।
ਬਹੁਤ ਸਾਰੇ ਮੈਨੂੰ ਬੱਸ ਬੱਸ ਦੇ ਵਿੱਚ ਮਿਲੇ ਲੋਕ ਕਿ ਪਹਿਲੀ ਵਾਰ ਜਾ ਰਹੇ ਜ਼ਿੰਦਗੀ 'ਚ, ਤੇ ਮਾਤਾ ਜੀ ਕਹਿੰਦੇ ਭਾਈ ਕੰਮ ਤਾਂ ਨਾਲ ਹੀ ਜਾਣਗੇ, ਤਾਂ ਸਰੀਰ ਦੇ ਤਾਂ ਮੁੱਕਣੇ ਨਹੀਂ। ਤੇ ਅਸੀਂ ਪਹਿਲੀ ਵਾਰ ਯਾਤਰਾ ਤੇ ਜਾ ਰਹੇ ਹਾਂ ਤੇ ਮੈਨੂੰ ਇਸ ਗੱਲ ਦਾ ਸਕੂਨ ਹੈ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਜਿਹੜਾ ਉਹ ਲੈਣ ਦਾ ਸੁਭਾਗ ਪ੍ਰਾਪਤ ਹੋਇਆ। ਜਿਹੜੇ ਉਧਰ ਦੇ ਨੇ, ਜਿਵੇਂ ਤਰਨਤਾਰਨ ਜਾਂ ਫਿਰ ਅੰਮ੍ਰਿਤਸਰ ਸਾਹਿਬ ਜਾਂ ਫਿਰ ਗੁਰਦਾਸਪੁਰ, ਜੰਡਿਆਲਾ ਗੁਰੂ ਪੱਟੀ, ਉਹਨਾਂ ਨੂੰ ਕਿਉਂਕਿ ਉਹ ਅਕਸ- ਉਹ ਜਾਂਦੇ ਰਹਿੰਦੇ, ਨੇੜੇ ਆ, ਮੱਥਾ ਟੇਕਦੇ ਰਹਿੰਦੇ ਆ, ਨਤਮਸਤਕ ਹੁੰਦੇ ਰਹਿੰਦੇ ਆ, ਉਹਨਾਂ ਵਾਸਤੇ ਇੱਧਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਂ ਫਤਿਹਗੜ੍ਹ ਸਾਹਿਬ ਜਾਂ ਦਮ ਦਮਦਮਾ ਸਾਹਿਬ, ਹੁਣ ਉਧਰ ਵਾਸਤੇ ਬੱਸਾਂ ਸਟੇਟ ਦੇ ਵਿੱਚ ਜ- ਜਿਹੜੇ ਧਾਰਮਿਕ ਸਥਾਨ ਨੇ ਉੱਥੇ ਲੈ ਕੇ ਜਾਵਾਂ। ਤੇ ਇਹਨੂੰ ਫਿਰ ਹੌਲੀ ਹੌਲੀ ਅਸੀਂ ਐਕਸਪੈਂਡ ਕਰਦੇ ਜਾਵਾਂਗੇ ਕਿ ਅਜਮੇਰ ਵਾਸਤੇ, ਅਜਮੇਰ ਸ਼ਰੀਫ ਵਾਸਤੇ ਵੀ ਟ੍ਰੇਨ, ਕਿਉਂਕਿ ਉੱਥੇ ਟ੍ਰੇਨ ਦਾ ਪ੍ਰਬੰਧ ਕਰਨਾ ਪੈਣਾ, ਜਾਂ ਫਿਰ ਪਟਨਾ ਸਾਹਿਬ ਤੇ ਤਖਤ ਸ੍ਰੀ ਹਜੂਰ ਸਾਹਿਬ ਤੇ ਦਾ- ਜਾਂ ਵਾਰਾਣਸੀ, ਖਾਟੂ ਸ਼ਾਮ, ਜਿਨ ਜਿੱਥੇ ਵੀ ਸ਼ਰਧਾਲੂ ਜਿਹੜੇ ਉਹ ਕਹਿਣਗੇ ਉਹਨਾਂ ਨੂੰ ਅਸੀਂ ਭੇਜਦੇ ਰਵਾਂਗੇ।